ਕੀ ਮਾਮਲਾ ਹੈ ਕਿ ਚੋਰ ਦੇ ਨਾਲ ਕਹਿੰਦੇ ਕੋਈ ਕੁੱਟ ਨੂੰ ਮਾਰ ਦਿੱਤਾ ਗਿਆ, ਕੀ ਪੂਰਾ ਮਾਮਲਾ ਹੈ?
ਹਾਂਜੀ, ਅਰਲੀ ਮਾਰਨਿੰਗ ਸਾਨੂੰ ਇਨਫੋਰਮੇਸ਼ਨ ਆਈ ਸੀ, ਕੋਚਰ ਮਾਰਕੀਟ ਦਾ ਏਰੀਆ ਚੌਂਕੀ ਦਾ, ਲਾਜਪਤ ਨਗਰ ਦੇ ਵਿੱਚ, ਕਿ ਵੀ ਇੱਕ ਅ, ਚੋਰ ਬੰਦਾ ਹੈਗਾ ਤੇ ਉਹ ਕਿਸੇ ਦੇ ਘਰ ਵੜਿਆ ਤੇ ਉਹਨਾਂ ਨੇ ਉਹਨੂੰ ਐਪਰੀਹੈਂਡ ਕਰਕੇ ਫਿਰ ਬਾਹਰ ਗਲੀ 'ਚ ਲਿਆ ਕੇ ਤੇ ਕੁੱਟਮਾਰ ਦੀ ਮਾਮਲਾ ਸਾਹਮਣੇ ਆਇਆ। ਤੇ ਜਦੋਂ ਉਹਨੂੰ ਲੈ ਕੇ ਗਏ ਹਸਪੀਟਲ ਤਾਂ ਹੀ ਵਾਸ ਡਿਕਲੇਅਰਡ ਡੈਡ। ਤੋਂ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਅੱਛਾ ਸਰ, ਉਹਨੂੰ ਜਿਹੜੀ ਕੁੱਟਮਾਰ ਕੀਤੀ, ਕਹਿੰਦੇ ਕਿ ਕੋਈ ਵੀਡੀਓ ਵੀ ਸਾਹਮਣੇ ਆਈ ਹੈ, ਉਸ ਨੂੰ ਲੈ ਕੇ ਕਿੰਨੇ ਕੁ ਬੰਦੇ ਕੋਈ ਆਇਡੈਂਟੀਫਾਈ ਕੀਤੇ ਗਏ?
ਹਜੇ ਬੜਾ ਪ੍ਰੀਲਿਮਿਨਰੀ ਸਟੇਜ ਤੇ ਹੈਗਾ ਜੀ ਮਾਮਲਾ। ਮ੍ਰਿਤਕ ਦੀ ਵੀ ਪਛਾਣ ਕੀਤੀ ਜਾ ਰਹੀ ਹੈ, ਵੀਡੀਓ ਵੀ ਸਾਡੇ ਕੋਲੇ ਹੈਗੀ ਹੈ ਤੇ ਉਹਦੇ ਆਧਾਰ ਦੇ ਉੱਤੇ ਅਗਲੀ ਕਾਰਵਾਈ ਜਿਹੜੀ ਹੈਗੀ ਹੈ ਕੀਤੀ ਜਾਊਗੀ ਐਸ ਪਰ ਲਾਅ।
ਅੱਛਾ ਸਰ, ਫਸਟ ਆਫ ਆਲ ਜਿਹੜਾ ਮਾਮਲਾ ਦਰਜ ਕਰ ਲਿਆ, ਕਿੰਨੇ ਕੁ ਬੰਦੇ ਦੀ ਕੋਈ ਅ, ਗ੍ਰਿਫਤਾਰੀ ਹੈ, ਕਿੰਨੇ ਕੁ ਬੰਦਾ?
ਨਹੀਂ, ਹਜੇ ਕੋਈ ਮਾਮਲਾ ਨਹੀਂ ਦਰਜ ਕੀਤਾ ਜੀ, ਹਜੇ ਮਾਮਲਾ ਦਰਜ ਕੀਤਾ ਜਾ ਰਿਹਾ।
ਸਰ, ਵਾਕਿਆ ਹੈ ਕਦੋਂ ਦਾ ਜੀ?
ਅੱਜ ਮਾਰਨਿੰਗ ਦੀ ਗੱਲ ਹੈ ਜੀ, ਪੰਜ ਵਜੇ।
ਕੀ ਮਾਮਲਾ ਹੈ ਕਿ ਚੋਰ ਦੇ ਨਾਲ ਕਹਿੰਦੇ ਕੋਈ ਕੁੱਟ ਨੂੰ ਮਾਰ ਦਿੱਤਾ ਗਿਆ, ਕੀ ਪੂਰਾ ਮਾਮਲਾ ਹੈ?
ਹਾਂਜੀ, ਅਰਲੀ ਮਾਰਨਿੰਗ ਸਾਨੂੰ ਇਨਫੋਰਮੇਸ਼ਨ ਆਈ ਸੀ, ਕੋਚਰ ਮਾਰਕੀਟ ਦਾ ਏਰੀਆ ਚੌਂਕੀ ਦਾ, ਲਾਜਪਤ ਨਗਰ ਦੇ ਵਿੱਚ, ਕਿ ਵੀ ਇੱਕ ਅ, ਚੋਰ ਬੰਦਾ ਹੈਗਾ ਤੇ ਉਹ ਕਿਸੇ ਦੇ ਘਰ ਵੜਿਆ ਤੇ ਉਹਨਾਂ ਨੇ ਉਹਨੂੰ ਐਪਰੀਹੈਂਡ ਕਰਕੇ ਫਿਰ ਬਾਹਰ ਗਲੀ 'ਚ ਲਿਆ ਕੇ ਤੇ ਕੁੱਟਮਾਰ ਦੀ ਮਾਮਲਾ ਸਾਹਮਣੇ ਆਇਆ। ਤੇ ਜਦੋਂ ਉਹਨੂੰ ਲੈ ਕੇ ਗਏ ਹਸਪੀਟਲ ਤਾਂ ਹੀ ਵਾਸ ਡਿਕਲੇਅਰਡ ਡੈਡ। ਤੋਂ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਅੱਛਾ ਸਰ, ਉਹਨੂੰ ਜਿਹੜੀ ਕੁੱਟਮਾਰ ਕੀਤੀ, ਕਹਿੰਦੇ ਕਿ ਕੋਈ ਵੀਡੀਓ ਵੀ ਸਾਹਮਣੇ ਆਈ ਹੈ, ਉਸ ਨੂੰ ਲੈ ਕੇ ਕਿੰਨੇ ਕੁ ਬੰਦੇ ਕੋਈ ਆਇਡੈਂਟੀਫਾਈ ਕੀਤੇ ਗਏ?
ਹਜੇ ਬੜਾ ਪ੍ਰੀਲਿਮਿਨਰੀ ਸਟੇਜ ਤੇ ਹੈਗਾ ਜੀ ਮਾਮਲਾ। ਮ੍ਰਿਤਕ ਦੀ ਵੀ ਪਛਾਣ ਕੀਤੀ ਜਾ ਰਹੀ ਹੈ, ਵੀਡੀਓ ਵੀ ਸਾਡੇ ਕੋਲੇ ਹੈਗੀ ਹੈ ਤੇ ਉਹਦੇ ਆਧਾਰ ਦੇ ਉੱਤੇ ਅਗਲੀ ਕਾਰਵਾਈ ਜਿਹੜੀ ਹੈਗੀ ਹੈ ਕੀਤੀ ਜਾਊਗੀ ਐਸ ਪਰ ਲਾਅ।
ਅੱਛਾ ਸਰ, ਫਸਟ ਆਫ ਆਲ ਜਿਹੜਾ ਮਾਮਲਾ ਦਰਜ ਕਰ ਲਿਆ, ਕਿੰਨੇ ਕੁ ਬੰਦੇ ਦੀ ਕੋਈ ਅ, ਗ੍ਰਿਫਤਾਰੀ ਹੈ, ਕਿੰਨੇ ਕੁ ਬੰਦਾ?
ਨਹੀਂ, ਹਜੇ ਕੋਈ ਮਾਮਲਾ ਨਹੀਂ ਦਰਜ ਕੀਤਾ ਜੀ, ਹਜੇ ਮਾਮਲਾ ਦਰਜ ਕੀਤਾ ਜਾ ਰਿਹਾ।
ਸਰ, ਵਾਕਿਆ ਹੈ ਕਦੋਂ ਦਾ ਜੀ?
ਅੱਜ ਮਾਰਨਿੰਗ ਦੀ ਗੱਲ ਹੈ ਜੀ, ਪੰਜ ਵਜੇ।
ਕੀ ਮਾਮਲਾ ਹੈ ਕਿ ਚੋਰ ਦੇ ਨਾਲ ਕਹਿੰਦੇ ਕੋਈ ਕੁੱਟ ਨੂੰ ਮਾਰ ਦਿੱਤਾ ਗਿਆ, ਕੀ ਪੂਰਾ ਮਾਮਲਾ ਹੈ?
ਹਾਂਜੀ, ਅਰਲੀ ਮਾਰਨਿੰਗ ਸਾਨੂੰ ਇਨਫੋਰਮੇਸ਼ਨ ਆਈ ਸੀ, ਕੋਚਰ ਮਾਰਕੀਟ ਦਾ ਏਰੀਆ ਚੌਂਕੀ ਦਾ, ਲਾਜਪਤ ਨਗਰ ਦੇ ਵਿੱਚ, ਕਿ ਵੀ ਇੱਕ ਅ, ਚੋਰ ਬੰਦਾ ਹੈਗਾ ਤੇ ਉਹ ਕਿਸੇ ਦੇ ਘਰ ਵੜਿਆ ਤੇ ਉਹਨਾਂ ਨੇ ਉਹਨੂੰ ਐਪਰੀਹੈਂਡ ਕਰਕੇ ਫਿਰ ਬਾਹਰ ਗਲੀ 'ਚ ਲਿਆ ਕੇ ਤੇ ਕੁੱਟਮਾਰ ਦੀ ਮਾਮਲਾ ਸਾਹਮਣੇ ਆਇਆ। ਤੇ ਜਦੋਂ ਉਹਨੂੰ ਲੈ ਕੇ ਗਏ ਹਸਪੀਟਲ ਤਾਂ ਹੀ ਵਾਸ ਡਿਕਲੇਅਰਡ ਡੈਡ। ਤੋਂ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਅੱਛਾ ਸਰ, ਉਹਨੂੰ ਜਿਹੜੀ ਕੁੱਟਮਾਰ ਕੀਤੀ, ਕਹਿੰਦੇ ਕਿ ਕੋਈ ਵੀਡੀਓ ਵੀ ਸਾਹਮਣੇ ਆਈ ਹੈ, ਉਸ ਨੂੰ ਲੈ ਕੇ ਕਿੰਨੇ ਕੁ ਬੰਦੇ ਕੋਈ ਆਇਡੈਂਟੀਫਾਈ ਕੀਤੇ ਗਏ?
ਹਜੇ ਬੜਾ ਪ੍ਰੀਲਿਮਿਨਰੀ ਸਟੇਜ ਤੇ ਹੈਗਾ ਜੀ ਮਾਮਲਾ। ਮ੍ਰਿਤਕ ਦੀ ਵੀ ਪਛਾਣ ਕੀਤੀ ਜਾ ਰਹੀ ਹੈ, ਵੀਡੀਓ ਵੀ ਸਾਡੇ ਕੋਲੇ ਹੈਗੀ ਹੈ ਤੇ ਉਹਦੇ ਆਧਾਰ ਦੇ ਉੱਤੇ ਅਗਲੀ ਕਾਰਵਾਈ ਜਿਹੜੀ ਹੈਗੀ ਹੈ ਕੀਤੀ ਜਾਊਗੀ ਐਸ ਪਰ ਲਾਅ।
ਅੱਛਾ ਸਰ, ਫਸਟ ਆਫ ਆਲ ਜਿਹੜਾ ਮਾਮਲਾ ਦਰਜ ਕਰ ਲਿਆ, ਕਿੰਨੇ ਕੁ ਬੰਦੇ ਦੀ ਕੋਈ ਅ, ਗ੍ਰਿਫਤਾਰੀ ਹੈ, ਕਿੰਨੇ ਕੁ ਬੰਦਾ?
ਨਹੀਂ, ਹਜੇ ਕੋਈ ਮਾਮਲਾ ਨਹੀਂ ਦਰਜ ਕੀਤਾ ਜੀ, ਹਜੇ ਮਾਮਲਾ ਦਰਜ ਕੀਤਾ ਜਾ ਰਿਹਾ।
ਸਰ, ਵਾਕਿਆ ਹੈ ਕਦੋਂ ਦਾ ਜੀ?
ਅੱਜ ਮਾਰਨਿੰਗ ਦੀ ਗੱਲ ਹੈ ਜੀ, ਪੰਜ ਵਜੇ।
ਕੀ ਮਾਮਲਾ ਹੈ ਕਿ ਚੋਰ ਦੇ ਨਾਲ ਕਹਿੰਦੇ ਕੋਈ ਕੁੱਟ ਨੂੰ ਮਾਰ ਦਿੱਤਾ ਗਿਆ, ਕੀ ਪੂਰਾ ਮਾਮਲਾ ਹੈ?
ਹਾਂਜੀ, ਅਰਲੀ ਮਾਰਨਿੰਗ ਸਾਨੂੰ ਇਨਫੋਰਮੇਸ਼ਨ ਆਈ ਸੀ, ਕੋਚਰ ਮਾਰਕੀਟ ਦਾ ਏਰੀਆ ਚੌਂਕੀ ਦਾ, ਲਾਜਪਤ ਨਗਰ ਦੇ ਵਿੱਚ, ਕਿ ਵੀ ਇੱਕ ਅ, ਅ, ਚੋਰ ਬੰਦਾ ਹੈਗਾ ਤੇ ਉਹ ਕਿਸੇ ਦੇ ਘਰ ਵੜਿਆ ਤੇ ਉਹਨਾਂ ਨੇ ਉਹਨੂੰ ਐਪਰੀਹੈਂਡ ਕਰਕੇ ਫਿਰ ਬਾਹਰ ਗਲੀ 'ਚ ਲਿਆ ਕੇ ਤੇ ਕੁੱਟਮਾਰ ਦੀ ਮਾਮਲਾ ਸਾਹਮਣੇ ਆਇਆ ਤੇ ਜਦੋਂ ਉਹਨੂੰ ਲੈ ਕੇ ਗਏ ਹਸਪੀਟਲ ਤਾਂ ਹੀ ਵਾਸ ਡਿਕਲੇਅਰਡ ਡੈਡ। ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਅੱਛਾ ਸਰ, ਉਹਨੂੰ ਜਿਹੜੀ ਕੁੱਟਮਾਰ ਕੀਤੀ, ਕਹਿੰਦੇ ਕਿ ਕੋਈ ਵੀਡੀਓ ਵੀ ਸਾਹਮਣੇ ਆਈ ਹੈ, ਉਸ ਨੂੰ ਲੈ ਕੇ ਕਿੰਨੇ ਕੁ ਬੰਦੇ ਕੋਈ ਆਇਡੈਂਟੀਫਾਈ ਕੀਤੇ ਗਏ?
ਹਜੇ ਬੜਾ ਪ੍ਰੀਲਿਮਿਨਰੀ ਸਟੇਜ ਤੇ ਹੈਗਾ ਜੀ ਮਾਮਲਾ। ਮ੍ਰਿਤਕ ਦੀ ਵੀ ਪਛਾਣ ਕੀਤੀ ਜਾ ਰਹੀ ਹੈ, ਵੀਡੀਓ ਵੀ ਸਾਡੇ ਕੋਲੇ ਹੈਗੀ ਹੈ ਤੇ ਉਹਦੇ ਆਧਾਰ ਦੇ ਉੱਤੇ ਅਗਲੀ ਕਾਰਵਾਈ ਜਿਹੜੀ ਹੈਗੀ ਹੈ ਕੀਤੀ ਜਾਊਗੀ ਐਸ ਪਰ ਲਾਅ।
ਅੱਛਾ ਸਰ, ਫਸਟ ਆਫ ਆਲ ਜਿਹੜਾ ਮਾਮਲਾ ਦਰਜ ਕਰ ਲਿਆ, ਕਿੰਨੇ ਕੁ ਬੰਦੇ ਦੀ ਕੋਈ ਅ, ਗ੍ਰਿਫਤਾਰੀ ਹੈ, ਕਿੰਨੇ ਕੁ ਬੰਦਾ?
ਨਹੀਂ, ਹਜੇ ਕੋਈ ਮਾਮਲਾ ਨਹੀਂ ਦਰਜ ਕੀਤਾ ਜੀ, ਹਜੇ ਮਾਮਲਾ ਦਰਜ ਕੀਤਾ ਜਾ ਰਿਹਾ।
ਸਰ, ਵਾਕਿਆ ਹੈ ਕਦੋਂ ਦਾ ਜੀ?
ਅੱਜ ਮਾਰਨਿੰਗ ਦੀ ਗੱਲ ਹੈ ਜੀ, ਪੰਜ ਵਜੇ।
ਕੀ ਮਾਮਲਾ ਹੈ ਕਿ ਚੋਰ ਦੇ ਨਾਲ ਕਹਿੰਦੇ ਕੋਈ ਕੁੱਟ ਨੂੰ ਮਾਰ ਦਿੱਤਾ ਗਿਆ, ਕੀ ਪੂਰਾ ਮਾਮਲਾ?
ਹਾਂਜੀ, ਅਰਲੀ ਮਾਰਨਿੰਗ ਸਾਨੂੰ ਇਨਫੋਰਮੇਸ਼ਨ ਆਈ ਸੀ, ਕੋਚਰ ਮਾਰਕੀਟ ਦਾ ਏਰੀਆ ਚੌਂਕੀ ਦਾ, ਲਾਜਪਤ ਨਗਰ ਦੇ ਵਿੱਚ, ਕਿ ਵੀ ਇੱਕ ਅ, ਚੋਰ ਬੰਦਾ ਹੈਗਾ ਤੇ ਉਹ ਕਿਸੇ ਦੇ ਘਰ ਵੜਿਆ ਤੇ ਉਹਨਾਂ ਨੇ ਉਹਨੂੰ ਐਪਰੀਹੈਂਡ ਕਰਕੇ ਫਿਰ ਬਾਹਰ ਗਲੀ 'ਚ ਲਿਆ ਕੇ ਤੇ ਕੁੱਟਮਾਰ ਦੀ ਮਾਮਲਾ ਸਾਹਮਣੇ ਆਇਆ ਤੇ ਜਦੋਂ ਉਹਨੂੰ ਲੈ ਕੇ ਗਏ ਹਸਪੀਟਲ ਤਾਂ ਹੀ ਵਾਸ ਡਿਕਲੇਅਰਡ ਡੈਡ। ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਅੱਛਾ ਸਰ, ਉਹਨੂੰ ਜਿਹੜੀ ਕੁੱਟਮਾਰ ਕੀਤੀ, ਕਹਿੰਦੇ ਕਿ ਕੋਈ ਵੀਡੀਓ ਵੀ ਸਾਹਮਣੇ ਆਈ ਹੈ, ਉਸ ਨੂੰ ਲੈ ਕੇ ਕਿੰਨੇ ਕੁ ਬੰਦੇ ਕੋਈ ਆਇਡੈਂਟੀਫਾਈ ਕੀਤੇ ਗਏ?
ਹਜੇ ਬੜਾ ਪ੍ਰੀਲਿਮਿਨਰੀ ਸਟੇਜ ਤੇ ਹੈਗਾ ਜੀ ਮਾਮਲਾ। ਮ੍ਰਿਤਕ ਦੀ ਵੀ ਪਛਾਣ ਕੀਤੀ ਜਾ ਰਹੀ ਹੈ, ਵੀਡੀਓ ਵੀ ਸਾਡੇ ਕੋਲੇ ਹੈਗੀ ਹੈ ਤੇ ਉਹਦੇ ਆਧਾਰ ਦੇ ਉੱਤੇ ਅਗਲੀ ਕਾਰਵਾਈ ਜਿਹੜੀ ਹੈਗੀ ਹੈ ਕੀਤੀ ਜਾਊਗੀ ਐਸ ਪਰ ਲਾਅ।
ਅੱਛਾ ਸਰ, ਫਸਟ ਆਫ ਆਲ ਜਿਹੜਾ ਮਾਮਲਾ ਦਰਜ ਕਰ ਲਿਆ, ਕਿੰਨੇ ਕੁ ਬੰਦੇ ਦੀ ਕੋਈ ਅ, ਗ੍ਰਿਫਤਾਰੀ ਹੈ, ਕਿੰਨੇ ਕੁ ਬੰਦਾ?
ਨਹੀਂ, ਹਜੇ ਕੋਈ ਮਾਮਲਾ ਨਹੀਂ ਦਰਜ ਕੀਤਾ ਜੀ, ਹਜੇ ਮਾਮਲਾ ਦਰਜ ਕੀਤਾ ਜਾ ਰਿਹਾ।
ਸਰ, ਵਾਕਿਆ ਹੈ ਕਦੋਂ ਦਾ ਜੀ?
ਅੱਜ ਮਾਰਨਿੰਗ ਦੀ ਗੱਲ ਹੈ ਜੀ, ਪੰਜ ਵਜੇ।
ਕੀ ਮਾਮਲਾ ਹੈ ਕਿ ਚੋਰ ਦੇ ਨਾਲ ਕਹਿੰਦੇ ਕੋਈ ਕੁੱਟ ਨੂੰ ਮਾਰ ਦਿੱਤਾ ਗਿਆ, ਕੀ ਪੂਰਾ ਮਾਮਲਾ?
ਹਾਂਜੀ, ਅਰਲੀ ਮਾਰਨਿੰਗ ਸਾਨੂੰ ਇਨਫੋਰਮੇਸ਼ਨ ਆਈ ਸੀ, ਕੋਚਰ ਮਾਰਕੀਟ ਦਾ ਏਰੀਆ ਚੌਂਕੀ ਦਾ, ਲਾਜਪਤ ਨਗਰ ਦੇ ਵਿੱਚ, ਕਿ ਵੀ ਇੱਕ ਅ, ਚੋਰ ਬੰਦਾ ਹੈਗਾ ਤੇ ਉਹ ਕਿਸੇ ਦੇ ਘਰ ਵੜਿਆ ਤੇ ਉਹਨਾਂ ਨੇ ਉਹਨੂੰ ਐਪਰੀਹੈਂਡ ਕਰਕੇ ਫਿਰ ਬਾਹਰ ਗਲੀ 'ਚ ਲਿਆ ਕੇ ਤੇ ਕੁੱਟਮਾਰ ਦੀ ਮਾਮਲਾ ਸਾਹਮਣੇ ਆਇਆ ਤੇ ਜਦੋਂ ਉਹਨੂੰ ਲੈ ਕੇ ਗਏ ਹਸਪੀਟਲ ਤਾਂ ਹੀ ਵਾਸ ਡਿਕਲੇਅਰਡ ਡੈਡ। ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਅੱਛਾ ਸਰ, ਉਹਨੂੰ ਜਿਹੜੀ ਕੁੱਟਮਾਰ ਕੀਤੀ, ਕਹਿੰਦੇ ਕਿ ਕੋਈ ਵੀਡੀਓ ਵੀ ਸਾਹਮਣੇ ਆਈ ਹੈ, ਉਸ ਨੂੰ ਲੈ ਕੇ ਕਿੰਨੇ ਕੁ ਬੰਦੇ ਕੋਈ ਆਇਡੈਂਟੀਫਾਈ ਕੀਤੇ ਗਏ?
ਹਜੇ ਬੜਾ ਪ੍ਰੀਲਿਮਿਨਰੀ ਸਟੇਜ ਤੇ ਹੈਗਾ ਜੀ ਮਾਮਲਾ। ਮ੍ਰਿਤਕ ਦੀ ਵੀ ਪਛਾਣ ਕੀਤੀ ਜਾ ਰਹੀ ਹੈ, ਵੀਡੀਓ ਵੀ ਸਾਡੇ ਕੋਲੇ ਹੈਗੀ ਹੈ ਤੇ ਉਹਦੇ ਆਧਾਰ ਦੇ ਉੱਤੇ ਅਗਲੀ ਕਾਰਵਾਈ ਜਿਹੜੀ ਹੈਗੀ ਹੈ ਕੀਤੀ ਜਾਊਗੀ ਐਸ ਪਰ ਲਾਅ।
ਅੱਛਾ ਸਰ, ਫਸਟ ਆਫ ਆਲ ਜਿਹੜਾ ਮਾਮਲਾ ਦਰਜ ਕਰ ਲਿਆ, ਕਿੰਨੇ ਕੁ ਬੰਦੇ ਦੀ ਕੋਈ ਅ, ਗ੍ਰਿਫਤਾਰੀ ਹੈ, ਕਿੰਨੇ ਕੁ ਬੰਦਾ?
ਨਹੀਂ, ਹਜੇ ਕੋਈ ਮਾਮਲਾ ਨਹੀਂ ਦਰਜ ਕੀਤਾ ਜੀ, ਹਜੇ ਮਾਮਲਾ ਦਰਜ ਕੀਤਾ ਜਾ ਰਿਹਾ।
ਸਰ, ਵਾਕਿਆ ਹੈ ਕਦੋਂ ਦਾ ਜੀ?
ਅੱਜ ਮਾਰਨਿੰਗ ਦੀ ਗੱਲ ਹੈ ਜੀ, ਪੰਜ ਵਜੇ।
ਕੀ ਮਾਮਲਾ ਹੈ ਕਿ ਚੋਰ ਦੇ ਨਾਲ ਕਹਿੰਦੇ ਕੋਈ ਕੁੱਟ ਨੂੰ ਮਾਰ ਦਿੱਤਾ ਗਿਆ, ਕੀ ਪੂਰਾ ਮਾਮਲਾ?
ਹਾਂਜੀ, ਅਰਲੀ ਮਾਰਨਿੰਗ ਸਾਨੂੰ ਇਨਫੋਰਮੇਸ਼ਨ ਆਈ ਸੀ, ਕੋਚਰ ਮਾਰਕੀਟ ਦਾ ਏਰੀਆ ਚੌਂਕੀ ਦਾ, ਲਾਜਪਤ ਨਗਰ ਦੇ ਵਿੱਚ, ਕਿ ਵੀ ਇੱਕ ਅ, ਚੋਰ ਬੰਦਾ ਹੈਗਾ ਤੇ ਉਹ ਕਿਸੇ ਦੇ ਘਰ ਵੜਿਆ ਤੇ ਉਹਨਾਂ ਨੇ ਉਹਨੂੰ ਐਪਰੀਹੈਂਡ ਕਰਕੇ ਫਿਰ ਬਾਹਰ ਗਲੀ 'ਚ ਲਿਆ ਕੇ ਤੇ ਕੁੱਟਮਾਰ ਦੀ ਮਾਮਲਾ ਸਾਹਮਣੇ ਆਇਆ ਤੇ ਜਦੋਂ ਉਹਨੂੰ ਲੈ ਕੇ ਗਏ Hospital, he was declared dead. ਉਹ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਅੱਛਾ ਸਰ, ਉਹਨੂੰ ਜਿਹੜੀ ਕੁੱਟਮਾਰ ਕੀਤੀ, ਕਹਿੰਦੇ ਕਿ ਕੋਈ ਵੀਡੀਓ ਵੀ ਸਾਹਮਣੇ ਆਈ ਹੈ, ਉਸ ਨੂੰ ਲੈ ਕੇ ਕਿੰਨੇ ਕੁ ਬੰਦੇ ਕੋਈ ਆਇਡੈਂਟੀਫਾਈ ਕੀਤੇ ਗਏ?
ਹਜੇ ਬੜਾ ਪ੍ਰੀਲਿਮਿਨਰੀ ਸਟੇਜ ਤੇ ਹੈਗਾ ਜੀ ਮਾਮਲਾ। ਮ੍ਰਿਤਕ ਦੀ ਵੀ ਪਛਾਣ ਕੀਤੀ ਜਾ ਰਹੀ ਹੈ, ਵੀਡੀਓ ਵੀ ਸਾਡੇ ਕੋਲੇ ਹੈਗੀ ਆ ਤੇ ਉਹਦੇ ਆਧਾਰ ਦੇ ਉੱਤੇ ਅਗਲੀ ਕਾਰਵਾਈ ਜਿਹੜੀ ਹੈਗੀ ਹੈ ਕੀਤੀ ਜਾਊਗੀ ਐਸ ਪਰ ਲਾਅ।
ਅੱਛਾ ਸਰ, ਫਸਟ ਆਫ ਆਲ ਜਿਹੜਾ ਮਾਮਲਾ ਦਰਜ ਕਰ ਲਿਆ, ਕਿੰਨੇ ਕੁ ਬੰਦੇ ਦੀ ਕੋਈ ਅ, ਗ੍ਰਿਫਤਾਰੀ ਹੈ, ਕਿੰਨੇ ਕੁ ਬੰਦਾ?
ਨਹੀਂ, ਹਜੇ ਕੋਈ ਮਾਮਲਾ ਨਹੀਂ ਦਰਜ ਕੀਤਾ ਜੀ, ਹਜੇ ਮਾਮਲਾ ਦਰਜ ਕੀਤਾ ਜਾ ਰਿਹਾ।
ਸਰ, ਵਾਕਿਆ ਹੈ ਕਦੋਂ ਦਾ ਜੀ?
ਅੱਜ ਮਾਰਨਿੰਗ ਦੀ ਗੱਲ ਹੈ ਜੀ, ਪੰਜ ਵਜੇ।
ਕੀ ਮਾਮਲਾ ਹੈ ਕਿ ਚੋਰ ਦੇ ਨਾਲ ਕਹਿੰਦੇ ਕੋਈ ਕੁੱਟ ਕੇ ਉਹਨੂੰ ਮਾਰ ਦਿੱਤਾ ਗਿਆ, ਕੀ ਪੂਰਾ ਮਾਮਲਾ ਹੈ?
ਹਾਂਜੀ, ਅਰਲੀ ਮਾਰਨਿੰਗ ਸਾਨੂੰ ਇਨਫੋਰਮੇਸ਼ਨ ਆਈ ਸੀ ਕੋਚਰ ਮਾਰਕੀਟ ਦਾ ਏਰੀਆ ਚੌਂਕੀ ਦਾ, ਲਾਜਪਤ ਨਗਰ ਦੇ ਵਿੱਚ, ਕਿ ਵੀ ਇੱਕ ਅ, ਚੋਰ ਬੰਦਾ ਹੈਗਾ ਤੇ ਉਹ ਕਿਸੇ ਦੇ ਘਰ ਵੜਿਆ ਤੇ ਉਹਨਾਂ ਨੇ ਉਹਨੂੰ ਐਪਰੀਹੈਂਡ ਕਰਕੇ ਫਿਰ ਬਾਹਰ ਗਲੀ 'ਚ ਲਿਆ ਕੇ ਤੇ ਕੁੱਟਮਾਰ ਦੀ ਮਾਮਲਾ ਸਾਹਮਣੇ ਆਇਆ ਤੇ ਜਦੋਂ ਉਹਨੂੰ ਲੈ ਕੇ ਗਏ hospital, he was declared dead. ਉਹ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਅੱਛਾ ਸਰ, ਉਹਨੂੰ ਜਿਹੜੀ ਕੁੱਟਮਾਰ ਕੀਤੀ, ਕਹਿੰਦੇ ਕਿ ਕੋਈ ਵੀਡੀਓ ਵੀ ਸਾਹਮਣੇ ਆਈ ਹੈ, ਉਸ ਨੂੰ ਲੈ ਕੇ ਕਿੰਨੇ ਕੁ ਬੰਦੇ ਕੋਈ ਆਇਡੈਂਟੀਫਾਈ ਕੀਤੇ ਗਏ?
ਹਜੇ ਬੜਾ ਪ੍ਰੀਲਿਮਿਨਰੀ ਸਟੇਜ ਤੇ ਹੈਗਾ ਜੀ ਮਾਮਲਾ। ਮ੍ਰਿਤਕ ਦੀ ਵੀ ਪਛਾਣ ਕੀਤੀ ਜਾ ਰਹੀ ਹੈ, ਵੀਡੀਓ ਵੀ ਸਾਡੇ ਕੋਲੇ ਹੈਗੀ ਆ ਤੇ ਉਹਦੇ ਆਧਾਰ ਦੇ ਉੱਤੇ ਅਗਲੀ ਕਾਰਵਾਈ ਜਿਹੜੀ ਹੈਗੀ ਹੈ ਕੀਤੀ ਜਾਊਗੀ ਐਸ ਪਰ ਲਾਅ।
ਅੱਛਾ ਸਰ, ਫਸਟ ਆਫ ਆਲ ਜਿਹੜਾ ਮਾਮਲਾ ਦਰਜ ਕਰ ਲਿਆ, ਕਿੰਨੇ ਕੁ ਬੰਦੇ ਦੀ ਕੋਈ ਅ, ਗ੍ਰਿਫਤਾਰੀ ਹੈ, ਕਿੰਨੇ ਕੁ ਬੰਦਾ?
ਨਹੀਂ, ਹਜੇ ਕੋਈ ਮਾਮਲਾ ਨਹੀਂ ਦਰਜ ਕੀਤਾ ਜੀ, ਹਜੇ ਮਾਮਲਾ ਦਰਜ ਕੀਤਾ ਜਾ ਰਿਹਾ।
ਸਰ, ਵਾਕਿਆ ਹੈ ਕਦੋਂ ਦਾ ਜੀ?
ਅੱਜ ਮਾਰਨਿੰਗ ਦੀ ਗੱਲ ਹੈ ਜੀ, ਪੰਜ ਵਜੇ।